ਇਹ ਤਾਂ ਅਸੀਂ ਜਾਣਦੇ ਹਾਂ ਕਿ ਜਿਹੜੀ ਪਾਇਲਸ ਦੀ ਪ੍ਰੋਬਲਮ ਬਹੁਤ ਹੀ ਨਿੱਜੀ ਪ੍ਰੋਬਲਮ ਹੁੰਦੀ ਹੈ, but at the same time females ਔਰ ਬੱਚਿਆਂ ਦੇ ਵਿੱਚ ਕਿਵੇਂ ਆਇਡੈਂਟੀਫਾਈ ਕੀਤੀ ਜਾ ਸਕਦੀ ਹੈ?
ਬੇਸਿਕਲੀ ਫੀਮੇਲਸ ਦੇ ਵਿੱਚ ਕੀ ਹੈ, ਪ੍ਰੈਗਨੈਂਸੀ ਤੋਂ ਬਾਅਦ ਇਹ ਪ੍ਰੋਬਲਮ ਬਹੁਤ ਜ਼ਿਆਦਾ ਪਾਈ ਜਾਂਦੀ ਹੈ because of the abdominal pressure on the anal area, ਕਿਉਂਕਿ ਪ੍ਰੈਗਨੈਂਸੀ ਤੋਂ ਬਾਅਦ ਕੀ ਹੈ ਕਿ ਜਿਹੜਾ ਬੇਬੀ ਬੰਪ ਹੁੰਦਾ ਹੈ, ਐਬਡੋਮਨ 'ਤੇ ਪ੍ਰੈਸ਼ਰ ਆਉਂਦਾ ਹੈ, ਯੂਟਰਸ 'ਤੇ ਪ੍ਰੈਸ਼ਰ ਆਉਂਦਾ, ਉਹਦੇ ਕਰਕੇ ਉਹਨਾਂ ਨੂੰ ਯੂਰੀਨੇਸ਼ਨ ਵੀ ਬਹੁਤ ਵਾਰ ਜਾਣਾ ਪੈਂਦਾ ਅਤੇ ਕੌਂਸਟੀਪੇਸ਼ਨ ਦੀ ਪ੍ਰੋਬਲਮ ਵੀ ਰਹਿੰਦੀ ਹੈ, ਕਿਉਂਕਿ ਕੰਪਲੀਟ ਇਵੈਕੂਏਸ਼ਨ ਉਹਨਾਂ ਦੀ ਨਹੀਂ ਹੋ ਪਾਉਂਦੀ, ਜਿਸ ਕਰਕੇ ਕੀ ਹੈ, ਜਿਹੜੇ ਐਨਲ ਵੈਸਲਸ ਨੇ ਉਹਨਾਂ 'ਤੇ ਸਟ੍ਰੇਨ ਆਉਂਦਾ ਅਤੇ ਹੈਮਰੋਇਡਸ ਬਣ ਜਾਂਦੇ ਹੈ।
ਬਹੁਤ ਜ਼ਿਆਦਾ। ਹੂੰ। ਰਹਿੰਦੀ। ਹੂੰ।
ਇੱਦਾਂ ਹੀ ਬੱਚਿਆਂ ਦੇ ਵਿੱਚ ਕੀ ਹੈ ਕਿ ਕਿਉਂਕਿ ਜਿਹੜੀ ਪਾਇਲਸ ਦੀ ਪ੍ਰੋਬਲਮ ਹੈ, ਇੱਦਾਂ ਨਹੀਂ ਕਿਸੇ ਏਜ ਗਰੁੱਪ ਦੇ ਸਪੈਸੀਫਿਕ ਹੁੰਦੀ ਹੈ।
ਹੂੰ।
ਇਹਦੇ ਵਿੱਚ ਕੀ ਹੈ ਕਿ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਦੇ ਵਿੱਚ ਹਰ ਕੈਟੇਗਰੀ ਦੇ ਵਿੱਚ ਇਹ ਪ੍ਰੋਬਲਮ ਪਾਈ ਜਾਂਦੀ ਹੈ।
ਪਾਈ ਜਾ।
ਅੱਜ ਕੱਲ੍ਹ ਬੱਚੇ ਆ, ਉਹ ਬਾਹਰਲਾ ਯੂਜ਼ ਬਹੁਤ ਕਰਦੇ ਆ, ਕਿਉਂਕਿ ਲੇਜ਼, ਕੁਰਕੁਰੇ, ਪੈਕੇਜਡ ਫੂਡ ਬਹੁਤ ਜ਼ਿਆਦਾ ਓਵਰ ਯੂਜ਼ ਹੋਣ ਲੱਗ ਗਿਆ, ਇਸ ਕਰਕੇ ਬੱਚਿਆਂ ਦੇ ਵਿੱਚ ਵੀ ਇਹ ਪ੍ਰੋਬਲਮ ਆਉਂਦੀ ਹੈ।
ਜੀ ਜੀ ਜੀ।
ਨਹੀਂ, ਬੇਸਿਕਲੀ ਅਸੀਂ ਉਹੀ ਦੱਸਿਆ ਕਿ ਅਸੀਂ ਇੱਥੇ ਕੋਈ ਵੱਡਾ ਓਪਰੇਸ਼ਨ ਨਹੀਂ ਕਰਦੇ, ਕੋਈ ਚੀਰ ਵੱਢ ਨਹੀਂ ਕਰਦੇ ਹਾਂ।
ਹੂੰ।
ਉਸ ਦੇ ਕਰਕੇ ਕੀ ਹੈ, ਜਿਹੜੇ ਸਾਡੇ ਕੋਲ ਪ੍ਰੋਸੀਜਰਸ ਹੁੰਦੇ ਆ, ਐਡਵਾਂਸ ਟੈਕਨੋਲੋਜੀਸ ਨਾਲ ਕੀਤੇ ਜਾਂਦੇ ਆ, ਜਿਵੇਂ ਕਿ ਲੇਜ਼ਰ ਮਸ਼ੀਨ, ਠੰਡੀ ਗੈਸ ਕਰਾਇਓਥੈਰੇਪੀ, ਜਰਮਨ ਮਸ਼ੀਨ ਦੇ ਨਾਲ।
ਹੂੰ ਹੂੰ ਹੂੰ।
ਇਹਦੇ ਵਿੱਚ ਕੀ ਹੈ ਕਿ ਬਹੁਤ ਹੀ ਮਾਈਨਰ ਜਿਹੜੇ ਪ੍ਰੋਸੀਜਰਸ ਹੁੰਦੇ ਨੇ, ਨਾ ਹੀ ਕੋਈ ਐਡਮਿਸ਼ਨ ਕੀਤੀ ਜਾਂਦੀ ਹੈ। ਪੇਸ਼ੈਂਟਸ ਨੂੰ ਕੀ ਹੈ ਕਿ ਥੋੜ੍ਹੇ ਟਾਈਮ ਲਈ 5 10 to 15 minutes ਦਾ ਜਿਹੜਾ ਪ੍ਰੋਸੀਜਰ ਹੁੰਦਾ, ਥੋੜ੍ਹੀ ਦੇਰ ਅੰਡਰ ਓਬਜ਼ਰਵੇਸ਼ਨ ਰੱਖ ਕੇ ਅਸੀਂ ਪੇਸ਼ੈਂਟ ਨੂੰ ਭੇਜ ਦਿੰਦੇ ਹਾਂ।